ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਜੋ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਕੀ ਹੈ ਬਾਈ ਜੀ ਆਪਣਾ?
ਗੁਰਜੰਟ ਸਿੰਘ ਢਿੱਲੋਂ ਆ ਜੀ।
ਠੀਕ ਹੈ ਜੀ। ਬਾਈ ਜੀ, ਆਪਣੇ ਘਰ ਆਉਣਾ ਵੀ ਕੀ ਐਡਰੈਸ ਆ ਜੀ ਆਪਣਾ?
ਬੁਰਜ ਲੱਦੇ ਵਾਲੀ ਸੜਕ ਤੇ ਘਰ ਆ ਜੀ।
ਠੀਕ ਹੈ ਜੀ। ਬਾਈ, ਆਪਾਂ ਜੋ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਬਹੁਤ ਵਧੀਆ ਵੀਰੇ, ਦੂਜੇ ਦਿਨ ਪਸ਼ੂ ਸੇਲ ਹੋ ਗਏ।
ਠੀਕ ਹੈ ਜੀ। ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਨਗ ਤਿੰਨ ਚਾਰ ਸੀ, ਉਹ ਸੇਲ ਹੋ ਗਏ ਜੀ। ਆਹ ਵੈੜ ਰਹਿ ਗਈ, ਹੁਣੇ ਸੂਈ ਹੈ, ਬਸ 5-4 ਮਿੰਟ ਹੀ ਹੋਏ ਆ।
ਠੀਕ ਹੈ ਜੀ। ਦੱਸੋ ਜੀ ਕੀ ਡਿਟੇਲ ਆ ਵੈੜ ਦੀ, ਕਿਹੜਾ ਸੂਆ ਸੂਈ ਹੈ ਜੀ ਇਹ?
ਦੂਜਾ ਸੂਆ ਸੂਈ ਹੈ ਜੀ, ਪਹਿਲੇ ਸੂਏ ਨੇ 23 ਲੀਟਰ ਦੁੱਧ ਦਿੱਤਾ ਜੀ।
ਪਹਿਲੇ ਸੂਏ 23 ਲੀਟਰ ਦੁੱਧ ਦਾ ਰਿਕਾਰਡ ਆ, ਹੁਣੇ ਸੂਈ ਆ ਵੀਰੇ। 5-10 ਮਿੰਟ ਹੋ ਗਏ ਜੀ ਸੂਈ ਨੂੰ?
ਵੱਧ ਤੋਂ ਵੱਧ ਵਾ 5 ਜਾਂ 7 ਇੰਨੇ ਹੋਏ।
5-7 ਮਿੰਟ ਹੋ ਗਏ। ਮਗਰ ਕੀ ਹੈ ਬਾਈ ਜੀ?
ਮਗਰ ਇਹਦੇ ਵੱਛਾ ਜੀ ਆ।
ਬਾਈ ਜੀ ਆਹਾ ਵੱਛਾ, 5-7 ਮਿੰਟ ਹੋਏ ਆ ਵੀਰੇ ਸੂਈ ਨੂੰ, ਵੇਖ ਸਕਦੇ ਹੋ। ਠੀਕ ਹੋ ਜੀ, ਅੰਦਰ ਖੜੀ ਸੀ ਬਾਈ, ਬਾਹਰ ਕੱਢੀ ਆ ਵੀਡੀਓ ਬਣਾਉਣ ਦੀ ਖਾਤਰ। ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਚੰਗੀ ਆ, ਜੇਰ ਜੂਰ ਹਜੇ ਵੀਰੇ ਪਈ ਨਹੀਂ। ਹਵਾਨਾ ਦੇਖ ਸਕਦੇ ਹੋ ਬਾਈ ਜੀ, ਸ਼ਾਨਦਾਰ ਆ। ਤੇ ਕੀ ਆਸ ਕਰਦੇ ਜੀ ਇਸ ਵਾਰੀ ਦੁੱਧ ਦੀ, ਕਿੰਨਾ ਕੱਢੂਗੀ ਜੀ?
27-28 ਲੀਟਰ ਦੁੱਧ ਦੇ ਦੂ ਜੀ, ਮੌਜ ਨਾਲ ਗਾਰੰਟੀ ਲਵਾਂਗੇ।
ਠੀਕ ਹੋ ਜੀ, ਮਾੜਾ ਜਿਹਾ ਕੱਢ ਲਈਏ ਆਪਾਂ, ਤੋਰਾ ਵਿਖਾ ਦਈਏ ਜੀ ਗਾਂ ਵੈੜ ਦਾ। ਦੇਖ ਸਕਦੇ ਹੋ ਬਾਈ, ਪਿੱਠ ਪੁੜੇ ਦੀ ਚੰਗੀ ਆ, ਬਾਡੀ ਬਣਤਰ ਦੀ ਸੋਹਣੀ ਆ। ਚਾ ਵੜ। 5-7 ਮਿੰਟ ਹੋਏ ਵੀਰੇ ਸੂਈ ਨੂੰ, ਦੂਜਾ ਸੂਆ ਸੂਈ ਆ। ਮਗਰ ਬਾਈ ਜੀ ਇਹਦੇ ਵੱਛਾ, ਹਵਾਨਾ ਦੇਖ ਸਕਦੇ ਹੋ ਬਾਈ ਜੀ, ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ। ਆਜੋ ਬਾਈ ਜੀ ਮਾੜਾ ਤੋਰਾ ਤੁਸੀਂ ਵੇਖ ਸਕਦੇ ਹੋ।
ਬੰਦ ਆ ਬੱਚੇ ਤੇ।
ਬੰਦ ਹੀ ਬੰਦ। ਰੰਗ ਰੂਪ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ ਵੀਰੇ। ਹਵਾਨਾ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸ਼ਾਨਦਾਰ ਆ। 27-28 ਲੀਟਰ ਦੁੱਧ ਦਿੰਦੀ ਐ ਇਸ ਵਾਰੀ, ਆਸ ਹੈਗੀ ਆ।
ਬਾਕੀ ਠੰਡੀ ਸੀਲ ਬਹੁਤ ਆ ਜੀ, ਕੋਈ ਕਿਵੇਂ ਮਰਜ਼ੀ ਬੈਠਾ ਰਹੋ ਲੈ।
ਠੀਕ ਹੋ ਜੀ। ਤੇ ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ 70,000 ਹੈ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ?
ਹੋ ਜਾਊਗਾ ਜੀ ਥੋੜਾ ਬਹੁਤ।
ਠੀਕ ਹੋ ਜੀ। ਬਾਈ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
62837 40133।
ਇੱਕ ਵਾਰ ਫੇਰ ਬੋਲ ਦਿਓ।
62837 40133।
ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ, ਤੁਸੀਂ ਬਾਈ ਨਾਲ ਜਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।